ਅੱਜ ਧਰਨਾ ਜਿਹੜਾ ਵਾ, ਇਹ ਸਿਧਾਂਤਕ ਧਰਨਾ ਵਾ। ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ, ਅਸੀਂ ਇਨਸਾਫ ਲੈਣਾ ਚਾਹੁੰਦੇ ਆ।
ਕਰਦੇ ਨੇ ਧੰਨਵਾਦ। ਸਰਦਾਰ ਸਰਬਜੀਤ ਸਿੰਘ ਜੀ ਫਤੂਪੁਰ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ।
ਅਕਾਲੀ ਦਲ ਦਾ ਜ਼ਿਲ੍ਹੇ ਜਥੇਦਾਰ ਜਨਰਲ ਸਕੱਤਰ ਸੀਗਾ ਢਿਲਵਾਂ ਤੋਂ ਪੱਪੂ ਸਰਪੰਚ, ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਸਰਪੰਚ ਬਣਦਾ ਆਇਆ ਵਾ।
ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ। ਸਰਪੰਚ ਦੇ ਨਸੀਕੇ ਕਲਾ ਤੋਂ ਧੰਨਵਾਦ ਕਰਦਾ। ਸਰਦਾਰ ਕੁਲਵਿੰਦਰ ਸਿੰਘ ਜੀ, ਸਰਦਾਰ ਬਲਵੀਰ ਸਿੰਘ ਬਾਪੂ ਦੇ ਛੋਟੇ ਭਰਾ, ਸਰਦਾਰ ਲਖਵਿੰਦਰ ਸਿੰਘ ਜੀ ਢਿਲਵਾ, ਸਰਦਾਰ ਬਲਵੀਰ ਸਿੰਘ ਜੀ ਦੇ ਛੋਟੇ ਭਰਾ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਇੱਕ ਵਾਰੀ ਬੂਥ ਦੇ ਉੱਤੇ ਸੁੱਖੀ ਰੰਧਾਵੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਧੱਕਮ ਧੱਕੇ ਵਿੱਚ ਇਹਦੀ ਪੱਗ ਲੱਗੀ ਸੀ।
ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨ ਵਾਲੇ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਉਹ ਗੁੱਸਾ ਰੱਖਦਿਆਂ ਹੋਇਆਂ ਇਹਨੇ ਪਿੱਛੇ ਗੈਂਗਸਟਰਾਂ ਕੋਲੋਂ ਜੱਗੂ ਭਗਵਾਨਪੁਰ ਦੇ ਨੂੰ ਕਹਿ ਕੇ ਤੇ ਸੁੱਖੀ ਰੰਧਾਵੇ ਨੇ ਪੱਪੂ ਦਾ ਕਤਲ ਕਰਵਾਇਆ।
ਵਾਹਿਗੁਰੂ ਕਿਰਪਾ ਕਰਨ। ਸਰਦਾਰ ਬਲਵੰਤ ਸਿੰਘ ਜੀ ਰਪੱਲੇ ਤੋਂ ਮਾਇਆ ਹਾਜ਼ਰ ਕਰਦੇ ਨੇ। ਅਸ਼ੋਕ ਕਾਮਰੇਡ ਪ੍ਰਧਾਨ ਸਾਹਿਬ, ਧਰਮਪਾਲ ਜੀ, ਉਹ ਵੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਅੱਜ ਉਹਦੇ ਉਦੋਂ ਵੀ ਅਸੀਂ ਐਸਐਸਪੀ ਦਾ ਘਿਰਾਓ ਕੀਤਾ ਸੀਗਾ, ਅਕਾਲੀ ਦਲ ਦਾ ਪ੍ਰਧਾਨ ਜੀ ਵੀ ਆਏ ਸੀਗੇ ਤੇ ਆਪਣੇ ਮਜੀਠੀਆ ਸਾਹਿਬ ਵੀ ਆਏ ਸੀ, ਹੋਰ ਲੀਡਰਸ਼ਿਪ ਵੀ ਆਈ ਸੀ।
ਸਰਦਾਰ ਸਤਨਾਮ ਸਿੰਘ ਜੀ ਪਟਵਾਰੀ ਸਿੱਖ ਵਾਲੇ, ਜਿਨ੍ਹਾਂ ਵੱਲੋਂ ਪਹਿਲਾਂ ਵੀ ਪਿਆਰ ਹਾਜ਼ਰ ਕੀਤਾ ਗਿਆ, ਹੋਰ ਪਿਆਰ ਹਾਜ਼ਰ ਕਰਦੇ ਨੇ। ਸਾਰਿਆਂ ਦਾ ਧੰਨਵਾਦ। ਸਰਦਾਰ ਸਰਬਜੀਤ ਸਿੰਘ ਜੀ ਨਾਨੀ, ਸਰਦਾਰ ਕੁਲਦੀਪ ਸਿੰਘ ਜੀ ਬੈਂਸ, ਸਰਦਾਰ ਪਰਮਜੀਤ ਸਿੰਘ ਜੀ
ਲੇਕਿਨ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਕੈਬਨਿਟ ਵਿੱਚ ਇਹਨੇ ਰੌਲਾ ਪਾ ਕੇ ਤੇ ਉਹ ਇਨਕੁਆਇਰੀ ਬੰਦ ਕਰ ਦਿੱਤੀ।
ਸਰਦਾਰ ਬਲਵਿੰਦਰ ਸਿੰਘ ਜੀ ਰਮਨਦਾਰ ਸਾਹਿਬ,
ਹੁਣ ਮੈਂ ਸਮਝਦਾ ਕਿ ਮਾਰਨ ਵਾਲੇ ਜਿਹੜੇ ਆ, ਉਹਦੇ ਜੱਗੂ ਭਗਵਾਨਪੁਰ ਦੇ ਸੱਕੇ ਭਰਾ ਨੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਭੰਬਰੇ ਦੇ ਮੋਬਾਈਲ ਤੋਂ ਇਹਨੇ ਸਾਡੇ ਨਾਲ ਗੱਲ ਕੀਤੀ ਵੀ ਮੈਂ ਸਾਂਭ ਲਾਂਗਾ, ਤੁਸੀਂ ਇਹਨੂੰ ਰੇਡ ਦਿਓ, ਤੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ, ਜਿਹੜੀ ਅੱਗੇ ਗੱਲ ਅਸੀਂ ਕਰਦੇ ਸੀ।
ਪੜ੍ਹਦੇ ਹੋ, ਰੇਡੀਓ ਤੋਂ ਸੁਣਦੇ ਹੋ, ਬਹੁਤ ਸੋਹਣੇ ਲੈ ਕੇ ਆਏ ਨੇ। ਇਸੇ ਤਰ੍ਹਾਂ ਸਰਦਾਰ ਸੁਰਜੀਤ ਸਿੰਘ ਲਾਲਾ ਵੀ ਆਏ ਨੇ, ਧੰਨਵਾਦ। ਸਰਦਾਰ ਪਾਲ ਸਿੰਘ ਜੀ ਖੱਟੜਪੁਰ ਢਾਡੀ ਗਿਆਨੀ ਬੂਟਾ ਸਿੰਘ ਜੀ ਮਾਨਾਪੁਰ ਮਾਇਆ ਮੱਲੇਪੁਰ ਮਾਇਆ ਹਾਜ਼ਰ ਕਰਦੇ ਨੇ। ਕੁਲਦੀਪ ਸਿੰਘ ਜੀ, ਸਰਦਾਰ ਵਰਿੰਦਰ ਸਿੰਘ ਜੀ, ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਅਵੈਰ ਸਿੰਘ, ਇਹ ਸਾਰੇ ਹੀ
ਉਹਦੇ ਕਹਿਣ ਤੇ ਮਾਰਨ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਘਰ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਅਕਾਲੀ ਦਲ ਕਹਿ ਰਿਹਾ ਸੁੱਖੀ ਨੇ ਮਰਵਾਇਆ ਵਾ।
ਇੱਕ ਇੱਕ ਪਿੰਡ ਸਭ ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਤੇ ਮੈਂ ਇਹ ਸਮਝਣਾ ਕਿ ਪੰਜਾਬ ਦੀ ਸਰਕਾਰ ਅਜੇ ਵੀ ਸੁੱਤੀ ਪਈ ਹੈ।
ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਵੈਰੋਪੁਰ ਵਾਲੇ, ਸਾਰਾ ਪ੍ਰਬੰਧ ਦੇਖਦੇ ਨੇ, ਧੰਨਵਾਦ ਕਰਦਾ।
ਲੋਕਲ ਐਮਐਲਏ ਸਾਹਿਬ ਆਮ ਪਾਰਟੀ ਦਾ, ਉਹ ਵੀ ਕਹਿ ਰਿਹਾ ਵੀ ਇਹ ਤੇ ਕਤਲ ਦਾ ਪਰਚਾ ਹੋਣਾ ਚਾਹੀਦਾ ਵਾ। ਉਹ ਇਹ ਵੀ ਕਹਿ ਰਹੇ ਨੇ ਕਿ ਸਾਡੀ ਮਾਂ ਨੂੰ ਵੀ ਜੱਗੂ ਭਗਵਾਨਪੁਰੀਆ ਕਹਿ ਰਿਹਾ ਸਾਡੀ ਮਾਂ ਨੂੰ ਵੀ ਇਹਨੇ ਕਤਲ ਕਰਵਾਇਆ ਵਾ।
ਬਲਵੰਤ ਸਿੰਘ ਜੀ ਸਰਪੰਚ ਸਾਹਿਬ ਪਿਆਰਾ ਕਲ ਵਾਲਾ ਹੋਇਆ।
ਤੇ ਮੈਂ ਸਮਝਦਾ ਵਾਂ ਕਿ ਕਤਲਾਂ ਦਾ, ਕ੍ਰਾਈਮ ਦਾ ਇਹ ਬਾਦਸ਼ਾਹ ਵਾ।
ਨਾਲ ਸੋਚਿਆ ਇਸ ਤਰ੍ਹਾਂ ਦੀ ਮਿਲਿਆ ਤੁਹਾਡੇ ਕੋਲੋਂ, ਪਰ ਸਹਿਯੋਗ ਹੋਣਾ ਜ਼ਰੂਰੀ ਹੈ।
ਇਹਨੇ ਆਪਣੇ ਸਹੁਰੇ ਵੀ ਆਪਣੇ ਸਾਲਿਆਂ ਕੋਲੋਂ ਦੋ ਸਕੇ ਪਿਓ ਪੁੱਤ ਮਰਵਾਤੇ ਨੇ ਜ਼ਮੀਨ ਦੇ ਝਗੜੇ ਤੋਂ, ਮਾਮੂਲੀ ਗੱਲ ਤੋਂ।
ਜੇ ਤੁਸੀਂ ਬੈਠਦੇ ਹੋ ਸਾਰੇ, ਫਿਰ ਅੱਗੇ ਨੂੰ ਰਵਾਂਗੇ ਤੇ
ਉੱਥੇ ਵੀ ਇਹਦੀ ਮੰਗ ਉੱਠੀ ਵੀ ਇਹ ਬੰਦੇ ਨੇ ਬਹਿ ਕੇ ਮਰਵਾਏ ਨੇ, ਉੱਥੇ ਵੀ ਇਹ ਗੋਲਮੋਲ ਕਰ ਗਿਆ ਵਾ।
ਹੈ। ਸੋ ਮਿਹਰਬਾਨੀ ਕਰੋ ਜਿੱਥੇ ਜਿੱਥੇ
ਇਹਨੇ ਬਹੁਤ ਸਾਰੇ ਕਤਲ ਪੰਜਾਬ ਵਿੱਚ ਕਰਵਾਏ ਨੇ। ਇਸ ਬੰਦੇ ਦੀ ਸੀਬੀਆਈ ਕੋਲੋਂ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਤੇ ਇਹਦੇ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਜਥੇਦਾਰ ਵਿਜੇਪਾਲ ਸਿੰਘ ਜੀ ਭੇਜਿਆ ਗਿਆ, ਕਪੂਰ ਸਿੰਘ ਮਧੀਗੜ੍ਹ ਪ੍ਰਧਾਨ ਸਾਹਿਬ ਜੀ, ਉਹ ਮਾਇਆ ਹਾਜ਼ਰ ਕਰਦੇ ਨੇ।
ਧਰਨਾ ਅਸੀਂ ਅੱਗੇ ਵੀ ਲਾਇਆ ਸੀ, ਅੱਗੇ ਵੀ ਘਿਰਾਓ ਕੀਤਾ ਸੀਗਾ। ਕਾਂਗਰਸ ਦੀ ਸਰਕਾਰ ਸੀਗੀ, ਇਹਨਾਂ ਪੇਸ਼ ਨਹੀਂ ਸਾਡੀ ਜਾਣ ਦਿੱਤੀ। ਔਰ ਉਦੋਂ ਵੀ ਇਹਨੇ ਕੈਬਨਿਟ ਦੀ ਮੀਟਿੰਗ ਵਿੱਚ, ਜਾਖੜ ਸਾਹਿਬ ਕਹਿੰਦੇ ਨੇ, ਇਹਨੇ ਕੈਬਨਿਟ ਦੀ ਮੀਟਿੰਗ ਵਿੱਚ ਹੱਥ ਜੋੜ ਕੇ ਪੱਲਾ ਪਾ ਕੇ ਤਰਲਾ ਮਾਰਿਆ ਸੀ ਵੀ ਹੁਣ ਮੈਨੂੰ ਤੁਸੀਂ ਮੇਰੇ ਤੇ ਕਤਲ ਦਾ ਪਰਚਾ ਕਰਵਾਓਗੇ ਇਨਕੁਆਇਰੀ ਕਰਾ ਕੇ, ਤੇ ਉਹ ਇਨਕੁਆਇਰੀ ਦੱਬੀ ਗਈ ਸੀ।
ਬੇਨਤੀ ਕਰਾਂਗਾ ਸਮਾਪਤੀ ਵੇਲੇ।
ਅਸੀਂ ਜਾਰੀ ਰੱਖਾਂਗੇ, ਜੇ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਇਹ ਤੇ ਕਤਲ ਦਾ ਪਰਚਾ ਹੋਣਾ ਹੀ ਹੋਣਾ ਵਾ। ਔਰ ਮੇਰੇ ਤੇ ਵੀ ਇਹਨੇ ਪਰਚੇ ਕਰਵਾਏ ਸੀ, ਇਹ ਕਰੈਕਟਰ ਤੋਂ ਡਿੱਗੇ ਹੋਏ, ਇਹ ਵੀ ਤਿਆਰ ਰਵੇ, ਇਹਦੇ ਤੇ ਵੀ ਹੁਣ ਹੋਣ ਵਾਲੇ ਨੇ।
ਨਹੀਂ ਰਾਣੀ, ਨਹੀਂ ਰਾਣੀ, ਤੇਰੀ ਇਹ ਜਫਾ ਸਾਕੀ।
ਹਾਂ?
ਤੇਰੇ ਮੈਖਾਨਿਆਂ ਦੀ ਬਦਲ ਜਾਵੇਗੀ ਹਵਾ ਸਾਕੀ। ਤੇਰੀ ਮਗਰੂਰ
ਨੂੰ ਥਾਣਾ ਕੋਟਲੀ ਪੈਂਦਾ ਤੇ ਪੱਪੂ ਢਿਲਵਾਂ ਨੂੰ ਵੀ ਕੋਟਲੀ ਪੈਂਦਾ।
ਸਾਕੀ ਹੈ
ਧਰਨਾ ਤੁਸੀਂ ਸਵੇਰੇ ਦੇ ਰਹੇ ਹੋ।
ਮੈਂ ਸਮਝਦਾ ਵਾਂ ਇਹ ਹੈੱਡਕੁਆਟਰ ਆ, ਇਹ ਸਬ ਡਿਵੀਜ਼ਨ ਹੈ,
ਜਿੰਦਾਬਾਦ ਸੀ। ਖਾਲਸਾ
ਤਹਿਸੀਲ ਦਾ ਵੀ, ਡੀਐਸਪੀ ਦਾ ਵੀ। ਇਸ ਕਰਕੇ ਇੱਥੇ ਧਰਨਾ ਦੇ ਰਹੇ ਆ। ਅਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਹੈ। ਆਪਾਂ ਇਹਨੂੰ ਏਦਾਂ ਨਹੀਂ ਗਾ ਮਾਰਨਾ, ਅਸੀਂ ਲੋਕਾਂ ਦੇ ਦਿਲ ਜਿੱਤ ਕੇ ਲੋਕਾਂ ਕੋਲੋਂ ਵੋਟਾਂ ਨਾਲ ਮਰਵਾਉਣਾ ਇਹਨੂੰ।
ਬ੍ਰਦਰ ਦਾ 2019 ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ। ਅਸੀਂ ਉਸ ਸਮੇਂ ਵੀ 2019 ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ, ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ FIR ਵਿੱਚ ਨਾਂ ਪਾਇਆ ਜਾਵੇ। ਉਸ ਸਮੇਂ ਇਹਦੀ ਇਨਕੁਆਇਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਜਿਹੜਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਇਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ। ਉਸ ਸਮੇਂ ਸਰਦਾਰ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਇਨਕੁਆਇਰੀ ਜਿਹੜੀ ਉਹ ਦੱਬਤੀ ਆ।
ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਹੁਣ ਇਸ ਟਾਈਮ ਜੱਗ ਜ਼ਾਹਰ ਹੋ ਗਿਆ, ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ 'ਚ ਬੈਠੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਸੁੱਖੀ, ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਵੀ ਤੂੰ ਸਾਨੂੰ ਫੋਨ ਕਰਕੇ ਨਹੀਂ ਢਿਲਵਾਂ ਵਾਲੇ ਪੱਪੂ ਨੂੰ ਬੁਲਵਾਇਆ ਵੀ ਪੱਪੂ ਨੂੰ ਮਾਰ ਦੋ, ਮੈਂ ਮਗਰ ਬੈਠਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗਾ। ਇਹ ਬੰਦੇ ਦੇ ਉੱਤੇ FIR ਹੋਣੀ ਚਾਹੀਦੀ ਆ ਤੇ ਸਾਡੇ ਕੇਸ ਦੀ ਜਾਂਚ ਜਿਹੜੀ ਆ CBI ਨੂੰ ਦਿੱਤੀ ਜਾਵੇ।